ਜਿਸ ਤਰੀਕੇ ਨਾਲ CM ਸਾਹਿਬ ਨੇ ਅੱਜ ਗੱਲ ਸੁਣੀ, ਠੀਕ ਹੈ, ਉਹਨਾਂ ਨੇ ਕਿਹਾ ਕਿ ਮੈਨੂੰ ਬੁਰਾ ਲੱਗਦਾ ਜਦੋਂ ਹੜਤਾਲਾਂ ਹੁੰਦੀਆਂ, ਪਰ ਸਾਡੇ ਕੋਲ ਵੀ ਕੋਈ ਹੱਲ ਨਹੀਂ ਹੁੰਦਾ। ਅਸੀਂ ਵੀ ਤਾਂ ਅਲਟੀਮੇਟਲੀ ਹੜਤਾਲ ਕਰਕੇ CM ਸਾਹਿਬ ਤੱਕ ਹੀ ਪਹੁੰਚ ਕਰਨਾ ਚਾਹੁੰਦੇ ਹੁੰਦੇ ਹਾਂ, ਕਿਉਂਕਿ ਅਗਰ ਸਬ ਕਮੇਟੀ ਸਾਡੀ ਪਹਿਲਾਂ ਗੱਲ ਸੁਣ ਲੈਂਦੀ ਜਾਂ ਸਾਡੇ ਕੋਈ ਮਸਲੇ ਹੱਲ ਹੋ ਜਾਂਦੇ, ਸ਼ਾਇਦ ਅਸੀਂ ਇੱਥੇ ਤੱਕ ਨਾ ਆਉਂਦੇ। ਪਰ 52 ਵਿਭਾਗ ਜਦੋਂ ਤੁਹਾਡੀ ਜਥੇਬੰਦੀ ਨਾਲ ਜੁੜੇ ਹੋਣ ਤਾਂ ਤੁਸੀਂ ਕਿਸ ਤਰ੍ਹਾਂ ਸੈਟੀਸਫਾਈ ਹੋਵੋਗੇ? ਜੇ ਸੂਬੇ ਦੇ ਮੁੱਖ ਮੰਤਰੀ ਇਹ ਸਿਰਫ ਵੈਸੀ ਗੱਲ ਕਰਕੇ ਚੱਲ ਜਾਣਗੇ, ਉਹ ਵੀ ਨਹੀਂ ਗੱਲ ਬਣਦੀ।
ਮੁੱਖ ਮੰਤਰੀ ਦਾ ਜਿਹੜਾ ਸ਼ੁਰੂ ਤੋਂ ਰਵੱਈਆ ਰਿਹਾ ਨਾ, ਉਹ ਇੱਕ ਲੋਕਾਂ ਨੂੰ ਦੁੱਖ ਨੂੰ ਦੇਖਦੇ ਉਹ ਹਰ ਵਾਰੀ ਕਹਿੰਦੇ ਨੇ, ਕਹਿੰਦੇ ਹੜਤਾਲਾਂ ਨਾਲ ਮੈਨੂੰ ਖੁਸ਼ੀ ਨਹੀਂ ਹੁੰਦੀ, ਹੜਤਾਲ ਤੋਂ ਬਿਨਾਂ ਗੱਲ ਸੁਣਨ ਨੂੰ ਕਹਿੰਦੇ ਤਿਆਰ ਆ ਤਾਂ ਹੜਤਾਲ ਨਾ ਕਰਿਆ ਕਰੋ।
ਦੇਖੋ, CM ਸਾਹਿਬ ਦੀ ਗੱਲ ਹੈ, ਅਸੀਂ ਵੀ ਸਹਿਮਤ ਹਾਂ। ਅਸੀਂ ਵੀ ਹੜਤਾਲਾਂ ਤੇ ਕਿਉਂ ਕਰ 25-25 ਸਾਲ ਨੌਕਰੀ ਕਰਕੇ ਅਸੀਂ ਸੜਕ ਦੀ ਮਿੱਟੀ ਤੇ ਬੈਠਦੇ ਜਾ ਕੇ ਆਪਣੀ ਸਰਕਾਰ ਦੇ ਖਿਲਾਫ ਨਾਅਰੇ ਨਾਲ ਅਸੀਂ ਕਿਉਂ ਲਗਾਈਏ? CM ਸਾਹਿਬ ਨੂੰ ਥੋੜਾ ਜਿਹਾ ਬਦਲਾਵ ਆਪਣੀ ਗਵਰਨੈਂਸ ਵਿੱਚ ਇਹ ਲੈ ਕੇ ਆਉਣਾ ਚਾਹੀਦਾ। ਉਹ ਜਿੱਦਾਂ ਉਹਨਾਂ ਨੇ ਆਪਣੇ OSD 4 zone ਬਣਾਏ ਜਾਂ ਕੁਝ ਹੋਰ ਬਣਾਏ, ਮੁਲਾਜ਼ਮਾਂ ਲਈ ਵੀ ਇੱਕ ਵਿੰਗ ਕ੍ਰੀਏਟ ਕਰ ਦੇਣ ਕਿ ਜੇਕਰ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ, ਅਸੀਂ ਉਹਨਾਂ ਤੱਕ ਅਪਰੋਚ ਕਰੀਏ।
ਸਤਿ ਸ਼੍ਰੀ ਅਕਾਲ। ਪੰਜਾਬ ਦੇ ਲੋਕਾਂ ਦੇ ਲਈ ਵੱਡੀ ਖਬਰ ਇਹ ਹੈ, ਇੱਕ ਪਾਸੇ ਤਾਂ ਸਰਕਾਰੀ ਮੁਲਾਜ਼ਮਾਂ ਦੀ ਜਿਹੜੀ ਮੀਟਿੰਗ ਹੋਈ ਆ ਮੁੱਖ ਮੰਤਰੀ ਦੇ ਨਾਲ, ਚੰਗੇ ਮਾਹੌਲ 'ਚ ਹੋਈ, ਖੈਰ ਹੜਤਾਲ ਖਤਮ ਹੋ ਗਈ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿਉਂਕਿ ਦਫ਼ਤਰੀ ਤੌਰ ਤੇ ਤਾਂ ਜਿਹੜਾ ਨੁਕਸਾਨ ਹੁੰਦਾ ਹੁੰਦਾ, ਪਰ ਲੋਕਾਂ ਨੂੰ ਜੇ ਦੇਖੀਏ ਤਾਂ ਜਿਹੜਾ ਜਿੱਥੇ ਲੋਕਾਂ ਦਾ ਤਾਲਮੇਲ ਰਹਿੰਦਾ ਉਹਨਾਂ ਨੂੰ ਬਹੁਤ ਸਫ਼ਰ ਕਰਨਾ ਪੈਂਦਾ। ਪੰਜਾਬ ਭਵਨ 'ਚ ਅੱਜ ਮੀਟਿੰਗ ਹੁੰਦੀ ਹੈ, ਲੱਗਦਾ ਜੀ ਵੀ ਸਾਰੀਆਂ ਤਮਾਮ ਮੰਗਾਂ ਤੇ ਗੱਲਬਾਤ ਹੋ ਗਈ, ਲੱਗਦਾ ਭਰੋਸਾ ਵੀ ਅੱਗੇ ਨੂੰ ਜਿਹੜਾ ਹੱਲ ਕਰੂਗੀ ਸਰਕਾਰ?
ਦੇਖੋ, ਜੋ ਸ਼ਾਰਟਲਿਸਟ ਕਰਕੇ ਡਿਮਾਂਡਸ ਅਸੀਂ CM ਸਾਹਿਬ ਨੂੰ ਡਿਮਾਂਡ ਡਰਾਫਟ ਦਿੱਤਾ ਸੀਗਾ, ਉਹ ਕੱਲੀ ਕੱਲੀ ਡਿਮਾਂਡ ਤੇ CM ਸਾਹਿਬ ਨੇ ਖੁਦ ਬੜੇ ਵਧੀਆ ਢੰਗ ਨਾਲ ਡਿਸਕਸ ਕੀਤਾ।
ਪਹਿਲਾਂ ਤਾਂ ਇਹ ਦੱਸੋ, ਕਿਉਂਕਿ ਆਮ ਤੌਰ ਤੇ ਮੀਟਿੰਗਾਂ ਲਈ ਸਰਕਾਰਾਂ ਬੁਲਾ ਲੈਂਦੀਆਂ ਨੇ, ਰਵੱਈਆ ਕਿਹੋ ਜਿਹਾ ਸੀਗਾ CM ਦਾ? ਉਹ ਕਹਿੰਦੇ ਸੀਗੇ ਵੀ ਹਾਂ ਤੁਹਾਡੀ ਤਕਲੀਫ ਸਾਡੀ ਤਕਲੀਫ ਹੈਗੀ।
ਦੇਖੋ, ਮੈਂ ਇਹ ਗੱਲ ਬੜੀ ਖੁਸ਼ੀ ਨਾਲ ਕਹਿ ਸਕਦਾ ਕਿ ਜਿਵੇਂ ਇੱਕ ਪ੍ਰਥਾ ਚੱਲੀ ਆ ਰਹੀ ਸੀ ਕਿ CM ਸਾਹਿਬ ਮੀਟਿੰਗ ਦੇਂਦੇ ਪਰ ਕਰਦੇ ਨਹੀਂ, ਸ਼ਾਇਦ ਪੰਜਾਬ ਦੀ ਸਭ ਤੋਂ ਵੱਡੀ ਜਥੇਬੰਦੀ 52 ਵਿਭਾਗਾਂ ਨੂੰ ਜਿਹੜੀ ਰਿਪਰੈਜ਼ੈਂਟ ਕਰਦੀ ਹੈ, ਬਹੁਤ ਸੋਹਣੇ ਔਰ ਸੁਹਾਵਣੇ ਢੰਗ ਦੇ ਨਾਲ ਮੀਟਿੰਗ ਕੀਤੀ ਗਈ ਹੈ। ਔਰ CM ਸਾਹਿਬ ਵੱਲੋਂ ਸਿਰਫ ਮੀਟਿੰਗ ਕਰਨ ਲਈ ਨਹੀਂ, ਇਹ ਪ੍ਰੋਪਰ ਇੱਕ ਫਾਈਲ ਲੈ ਕੇ ਉਹਨੂੰ ਹੋਮਵਰਕ ਕੀਤਾ ਹੋਇਆ ਸੀ, ਕੱਲੇ ਕੱਲੇ ਪੱਤਰ ਜਿਹੜੇ ਉਹ ਨਾਲ ਲੈ ਕੇ ਆਏ ਸੀਗੇ ਤੇ ਅੱਜ ਅਸੀਂ ਕਹਿ ਸਕਦੇ ਹਾਂ ਕਿ ਜੋ ਹੋਇਆ ਬਹੁਤ ਵਧੀਆ ਢੰਗ ਨਾਲ ਮੀਟਿੰਗ ਹੋਈ।
ਵੈਸੇ ਜਿਵੇਂ ਆਮ ਤੌਰ ਤੇ ਕਹੀਏ ਕਿ ਇੱਕ ਤਾਂ ਕਹਿੰਦੇ ਨੇ ਵੀ ਅਫਸਰਸ਼ਾਹੀ ਚਲਾਉਂਦੀ ਆ, ਪਰ ਦੂਜੇ ਪਾਸੇ ਮੁੱਖ ਮੰਤਰੀ ਨੂੰ ਪਤਾ ਸੀ ਵੀ ਇਹਨਾਂ ਦੀ ਸਮੱਸਿਆਵਾਂ ਕੀ ਨੇ, ਦਿੱਕਤਾਂ ਕੀ ਨੇ, ਭਾਈ ਆਹ ਚੀਜ਼ ਤੇ ਠੀਕ ਰੌਲਾ ਪਾਉਂਦੇ ਨੇ।
ਮੇਰਾ ਖਿਆਲ ਇਹ ਲੱਗ ਰਿਹਾ ਕਿ ਕਿਤੇ ਨਾ ਕਿਤੇ ਕੋਈ ਕਮਿਊਨੀਕੇਸ਼ਨ ਗੈਪ ਸੀ ਜੋ CM ਸਾਹਿਬ ਤੱਕ ਨਹੀਂ ਪਹੁੰਚਿਆ ਸੀਗਾ। ਜਿਸ ਤਰੀਕੇ ਨਾਲ CM ਸਾਹਿਬ ਨੇ ਅੱਜ ਗੱਲ ਸੁਣੀ, ਠੀਕ ਹੈ, ਉਹਨਾਂ ਨੇ ਕਿਹਾ ਕਿ ਮੈਨੂੰ ਬੁਰਾ ਲੱਗਦਾ ਜਦੋਂ ਹੜਤਾਲਾਂ ਹੁੰਦੀਆਂ, ਪਰ ਸਾਡੇ ਕੋਲ ਵੀ ਕੋਈ ਹੱਲ ਨਹੀਂ ਹੁੰਦਾ। ਅਸੀਂ ਵੀ ਤਾਂ ਅਲਟੀਮੇਟਲੀ ਹੜਤਾਲ ਕਰਕੇ CM ਸਾਹਿਬ ਤੱਕ ਹੀ ਪਹੁੰਚ ਕਰਨਾ ਚਾਹੁੰਦੇ ਹੁੰਦੇ ਹਾਂ, ਕਿਉਂਕਿ ਅਗਰ ਸਬ ਕਮੇਟੀ ਸਾਡੀ ਪਹਿਲਾਂ ਗੱਲ ਸੁਣ ਲੈਂਦੀ ਜਾਂ ਸਾਡੇ ਕੋਈ ਮਸਲੇ ਹੱਲ ਹੋ ਜਾਂਦੇ, ਸ਼ਾਇਦ ਅਸੀਂ ਇੱਥੇ ਤੱਕ ਨਾ ਆਉਂਦੇ। ਪਰ 52 ਵਿਭਾਗ ਜਦੋਂ ਤੁਹਾਡੀ ਜਥੇਬੰਦੀ ਨਾਲ ਜੁੜੇ ਹੋਣ ਤਾਂ ਤੁਸੀਂ ਕਿਸ ਤਰ੍ਹਾਂ ਸੈਟੀਸਫਾਈ ਹੋਵੋਗੇ? ਜੇ ਸੂਬੇ ਦੇ ਮੁੱਖ ਮੰਤਰੀ ਇਹ ਸਿਰਫ ਵੈਸੀ ਗੱਲ ਕਰਕੇ ਚੱਲ ਜਾਣਗੇ, ਉਹ ਵੀ ਨਹੀਂ ਗੱਲ ਬਣਦੀ। ਅੱਜ ਚੀਫ ਸੈਕਟਰੀ ਸਾਹਿਬ ਨਾਲ ਸੀ, ਸੈਕਟਰੀ ਫਾਈਨਾਂਸ ਨਾਲ ਸੀਗੇ, ADGP Jaskaran Singh ਨਾਲ ਸੀਗੇ।
ਹੁਕਮ ਦਈ ਗਏ ਨਾਲੋਂ ਨਾਲ ਵੀ ਕਰ ਲਓ ਕੰਮ ਭਾਈ।
ਸਰ, ਉਹਨਾਂ ਨੇ ਸਾਨੂੰ ਵਾਅਦਾ ਕੀਤਾ ਕਿ ਜੋ ਤੁਸੀਂ ਬੋਲ ਰਹੇ ਹੋ ਨੋਟ ਕਰ ਲਓ, ਇਹਨੂੰ ਮੈਂ ਸਾਰਾ ਕੁਝ ਪ੍ਰੋਸੀਡਿੰਗ 'ਚ ਲੈ ਕੇ ਆ ਰਿਹਾ।
ਤੇ ਇਹਦੇ ਚ ਇੱਕ ਚੀਜ਼ ਹੋਰ ਦੱਸੋ, ਹੁਣ ਇੰਨੇ 52 ਡਿਪਾਰਟਮੈਂਟ ਥੋੜੇ ਨਹੀਂ ਹੁੰਦੇ, ਲੋਕਾਂ ਦੇ ਬਹੁਤ ਕੰਮ ਸਫਰ ਹੋਏ ਹੋਣੇ ਆ ਜਿੰਨੇ ਬੀਤੇ ਦਿਨਾਂ ਦੇ ਵਿੱਚ ਹੜਤਾਲਾਂ ਰਹੀਆਂ। ਲੱਗਦਾ ਵੀ ਉਹ ਕੰਮ ਪ੍ਰਾਇੋਰਟੀ ਦੇ ਤੌਰ ਤੇ ਲੋਕਾਂ ਨੂੰ ਵੀ ਫੀਲ ਨਾ ਹੋਵੇ ਯਾਰ ਵੀ ਚਲੋ ਮੈਂ ਆਪਦੀ ਮੰਗਾਂ ਵਾਸਤੇ ਹੜਤਾਲ ਤਾਂ ਕਰ ਲਈ, ਪਰ ਕਿਤੇ ਸਾਡੇ ਕੰਮ ਫਸ ਕੇ ਰਹਿ ਜਾਣਾ।
ਦੇਖੋ, ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਸਪਸ਼ਟ ਕਰ ਦੇਵਾਂ, ਪੜ੍ਹੀ ਲਿਖੀ ਜਮਾਤ ਹੈ, ਸਾਰੇ ਹੀ ਜਿਹੜੇ ਸਾਡੇ ਨੁਮਾਇੰਦੇ ਆ, ਮੁਲਾਜ਼ਮ ਆ, ਉਹ ਦਰੀਆਂ ਤੇ ਬਹਿ ਕੇ ਖੁਸ਼ ਨਹੀਂ, ਉਹ ਦਫ਼ਤਰਾਂ ਵਿੱਚ ਬਹਿ ਕੇ ਸਮਾਜ ਦੇ, ਉੱਥੋਂ ਦੇ ਲੋਕਾਂ ਦੇ ਜਿਹੜੇ ਕੰਮ ਆ ਉਹ ਕਰਨਾ ਚਾਹੁੰਦੇ ਆ। ਪਰ ਮਜਬੂਰੀ ਐਸੀ ਕਿ ਅਸੀਂ ਸਿੱਧੇ ਤੌਰ ਤੇ CM ਸਾਹਿਬ ਤੱਕ ਅਪਰੋਚ ਨਹੀਂ ਸਾਡੀ ਹੋ ਰਹੀ ਸੀ, ਜਾਂ ਤਾਂ ਕਿ ਐਮਐਲਏ ਸਾਹਿਬਾਨ, ਮੰਤਰੀ ਸਾਡੀ ਬਾਂਹ ਫੜ ਕੇ ਸਾਨੂੰ ਲੈ ਜਾਂਦੇ ਉੱਥੇ ਤੱਕ। ਅਸੀਂ ਲਗਾਤਾਰ 40 ਦਿਨ ਸਟ੍ਰਾਈਕ ਕੀਤੀ ਹੈ। ਜੇ ਹੁਣ ਸਾਡੀ ਇੱਥੇ ਤੱਕ ਪਹੁੰਚ ਹੋਈ ਹੈ ਤਾਂ CM ਸਾਹਿਬ ਨੇ ਬਹੁਤ ਵਧੀਆ ਗੱਲ ਸੁਣੀ ਔਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਸੀਂ ਨੌਕਰੀ ਤੁਹਾਡੇ ਲਈ ਕਰਦੇ ਹਾਂ, ਪਰ ਕਿਤੇ ਨਾ ਕਿਤੇ ਸਾਡੀ ਮਜਬੂਰੀ ਬਣ ਜਾਂਦੀ ਹੈ, ਉਦੋਂ ਸਾਨੂੰ ਹੜਤਾਲ ਦਾ ਰੁਖ ਅਪਣਾਉਣਾ ਪੈਂਦਾ ਵਾ। ਅਦਰਵਾਈਜ਼ ਅਸੀਂ ਟੋਟਲੀ, ਜੇ ਸਾਡਾ ਕੋਈ ਬੈਕਲੋਗ ਹੈ, ਅਸੀਂ ਸੈਟਰਡੇ ਸੰਡੇ ਵੀ ਲਗਾਵਾਂਗੇ, ਸ਼ਾਮ ਨੂੰ ਵੀ ਕੰਮ ਕਰਾਂਗੇ, ਕੰਮ ਸਾਰੇ ਖਤਮ ਕਰਾਂਗੇ।
ਸਵਾਲ ਹੈ ਮੇਰਾ ਕਿ ਮੁੱਖ ਮੰਤਰੀ ਦਾ ਜਿਹੜਾ ਸ਼ੁਰੂ ਤੋਂ ਰਵੱਈਆ ਰਿਹਾ ਨਾ, ਉਹ ਇੱਕ ਲੋਕਾਂ ਨੂੰ ਦੁੱਖ ਨੂੰ ਦੇਖਦੇ ਉਹ ਹਰ ਵਾਰੀ ਕਹਿੰਦੇ ਨੇ, ਕਹਿੰਦੇ ਹੜਤਾਲਾਂ ਨਾਲ ਮੈਨੂੰ ਖੁਸ਼ੀ ਨਹੀਂ ਹੁੰਦੀ, ਹੜਤਾਲ ਤੋਂ ਬਿਨਾਂ ਗੱਲ ਸੁਣਨ ਨੂੰ ਕਹਿੰਦੇ ਤਿਆਰ ਹਾਂ, ਤਾਂ ਹੜਤਾਲ ਨਾ ਕਰਿਆ ਕਰੋ। ਇਹਦੇ ਚ ਲੱਗਦਾ ਵੀ ਕਿਤੇ ਨਾ ਕਿਤੇ ਵੀ ਜੇਕਰ ਇਸੇ ਤਰ੍ਹਾਂ ਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿਣ ਤਾਂ ਅੱਗੇ ਨੂੰ ਹੜਤਾਲਾਂ ਦੀ ਲੋੜ ਨਹੀਂ ਪਊਗੀ?
ਦੇਖੋ, CM ਸਾਹਿਬ ਦੀ ਗੱਲ ਹੈ, ਅਸੀਂ ਵੀ ਸਹਿਮਤ ਹਾਂ। ਅਸੀਂ ਵੀ ਹੜਤਾਲਾਂ ਤੇ ਕਿਉਂ ਕਰ 25-25 ਸਾਲ ਨੌਕਰੀ ਕਰਕੇ ਅਸੀਂ ਸੜਕ ਦੀ ਮਿੱਟੀ ਤੇ ਬੈਠਦੇ ਜਾ ਕੇ ਆਪਣੀ ਸਰਕਾਰ ਦੇ ਖਿਲਾਫ ਨਾਅਰੇ ਲਾ ਅਸੀਂ ਕਿਉਂ ਲਗਾਈਏ? CM ਸਾਹਿਬ ਨੂੰ ਥੋੜਾ ਜਿਹਾ ਬਦਲਾਵ ਆਪਣੀ ਗਵਰਨੈਂਸ ਵਿੱਚ ਇਹ ਲੈ ਕੇ ਆਉਣਾ ਚਾਹੀਦਾ। ਉਹ ਜਿੱਦਾਂ ਉਹਨਾਂ ਨੇ ਆਪਣੇ OSD 4 zone ਬਣਾਏ ਆ ਜਾਂ ਕੁਝ ਹੋਰ ਬਣਾਏ, ਮੁਲਾਜ਼ਮਾਂ ਲਈ ਵੀ ਇੱਕ ਵਿੰਗ ਕ੍ਰੀਏਟ ਕਰ ਦੇਣ ਕਿ ਜੇਕਰ ਇਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ, ਅਸੀਂ ਉਹਨਾਂ ਤੱਕ ਅਪਰੋਚ ਕਰੀਏ, ਉਹ CM ਸਾਹਿਬ ਤੱਕ ਲੈ ਕੇ ਜਾਣ, ਸਾਨੂੰ ਹੜਤਾਲ ਤੱਕ ਜਾਣਾ ਹੀ ਨਾ ਪਵੇ। ਔਰ ਅਸੀਂ ਬਿਲਕੁਲ ਜੇ ਸਾਡੀਆਂ ਮੰਗਾਂ ਸਾਰੀਆਂ ਮੰਨੀਆਂ ਜਾਣਗੀਆਂ, ਸਾਡਾ ਰਹਿੰਦਾ ਸਾਰਾ ਡੀਏ ਸਾਨੂੰ ਦਿੱਤਾ ਜਾਊਗਾ ਸਮੇਂ ਸਿਰ ਕੇਂਦਰ ਦੀ ਤਰਜ਼ ਤੇ, ਤਾਂ ਮੇਰਾ ਖਿਆਲ ਹੈ ਭਵਿੱਖ ਵਿੱਚ ਕੋਈ ਵੀ ਮੁਲਾਜ਼ਮ ਹੜਤਾਲ ਤੇ ਨਹੀਂ ਆਏਗਾ।
ਬਹੁਤ ਬਹੁਤ ਧੰਨਵਾਦ। ਤੇ ਇਹ ਸੀਗੇ ਮੁਲਾਜ਼ਮ ਜਥੇਬੰਦੀ ਦੇ ਆਗੂ ਤੇ ਨਾਲ ਤੌਰ ਤੇ ਉਹਨਾਂ ਦਾ ਕਹਿਣਾ, ਕਹਿੰਦੇ ਜੀ ਤਾਂ ਸਾਡਾ ਵੀ ਨਹੀਂ ਕਰਦਾ ਹੈਗਾ। ਖੈਰ, ਮੁੱਖ ਮੰਤਰੀ ਨੇ ਇੱਕ ਚੀਜ਼ ਬੜੀ ਤੌਰ ਤੇ ਕਹੀ, ਕਹਿੰਦੇ ਹੜਤਾਲਾਂ ਨਹੀਂ ਆਪਾਂ ਨੂੰ ਚੰਗੀਆਂ ਲੱਗਦੀਆਂ। ਤੇ ਤੁਸੀਂ ਤਾਈਓ ਕਰਕੇ ਅੱਜ ਜਿਹੜੀ ਤੁਹਾਨੂੰ ਦੱਸਦਾ ਮੈਂ ਖਾਸ ਗੱਲ ਕਿ ਜਿਹੜੀ ਅੱਜ ਮੀਟਿੰਗ ਹੋਈ ਆ, ਹੜਤਾਲ ਪਹਿਲਾਂ ਖਤਮ ਕਰਕੇ ਫੇਰ ਆਏ ਨੇਗੇ ਤੇ ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਭਗਵੰਤ ਮਾਨ ਨੇ ਨਾਲ ਦੀ ਨਾਲ ਜਿਹੜੇ ਚੀਫ ਸੈਕਟਰੀ ਨੂੰ ਹੁਕਮ, ਜੋ ਚਿੱਠੀਆਂ ਜਾਰੀ ਕਰਾਉਣੀਆਂ ਸੀ, ਜੋ ਅੱਗੇ ਮੀਟਿੰਗਾਂ ਡਿਸਾਈਡ ਕਰਨੀਆਂ ਸੀ, ਉਹ ਤਮਾਮ ਤੌਰ ਤੇ ਦੇਖਿਆ ਜਾਵੇ ਤਾਂ ਉਹਨਾਂ ਨੇ ਜਾਰੀ ਕਰਾਤੀਆਂ ਨੇਗੀਆਂ। ਗੱਲ ਇਹੀ ਕਿਉਂਕਿ ਹੜਤਾਲ ਦੇ ਨਾਲ ਮੁੱਖ ਮੰਤਰੀ ਦਾ ਕੋਈ ਨਿੱਜੀ ਤੌਰ ਤੇ ਨਹੀਂ ਬਲਕਿ ਲੋਕਾਂ ਦਾ ਕੰਮ ਸਫਰ ਹੁੰਦਾ। ਇਸੇ ਚੀਜ਼ ਨੂੰ ਲੈ ਕੇ ਮੁਲਾਜ਼ਮਾਂ ਨੂੰ ਵੀ ਥੋੜਾ ਸੋਚਣਾ ਹੋਊ, ਪਰ ਮੁਲਾਜ਼ਮ ਅੱਗੇ ਨੂੰ ਇਹ ਗੱਲ ਨੂੰ ਸੂਚੀਬੱਧ ਨੇ, ਕਹਿੰਦੇ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਸਰ ਅਸੀਂ ਹੜਤਾਲਾਂ ਨਾ ਕਰੀਏ, ਸਰਕਾਰ ਸਾਡੀ ਹੁਣ ਸੁਣ ਰਹੀ ਹੈਗੀ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।